ਦੋਸਤੋ, Sangram TV ਦੇ ਰੋਜ਼ਾਨਾ ਪ੍ਰੋਗਰਾਮ ਅੱਜ ਦੀ ਗੱਲ 'ਚ ਤੁਹਾਡਾ ਸਵਾਗਤ ਹੈ। ਸਭ ਤੋਂ ਪਹਿਲੀ ਖਬਰ, ਕੱਲ੍ਹ ਜੋ ਪਾਰਲੀਮੈਂਟ ਦੇ ਵਿੱਚ ਸੰਨ੍ਹ ਲੱਗੀ ਤੇ ਦੋ ਲੜਕੇ ਅੰਦਰ ਚਲੇ ਗਏ ਪਾਰਲੀਮੈਂਟ ਦੇ ਵਿੱਚ ਤੇ ਉਹਨਾਂ ਦੇ ਕੋਲ ਕੋਈ ਗੈਸ ਵਗੈਰਾ ਸੀ, ਰੰਗੀਲੀ ਪੀਲੀ ਜਿਹੀ ਗੈਸ, ਤੇ ਬੜੀ ਹਾਹਾਕਾਰ ਮੱਚੀ। ਕੱਲ੍ਹ ਦਾ ਬੜਾ ਸਾਰੇ ਦੇਸ਼ ਦੇ ਵਿੱਚ ਰੌਲਾ ਪਿਆ ਹੋਇਆ ਹੈ। ਕੋਈ ਇਸ ਨੂੰ ਅੱਤਵਾਦੀ ਹਮਲਿਆਂ ਦੇ ਨਾਲ ਜੋੜ ਕੇ ਦੇਖ ਰਿਹਾ ਹੈ, ਕੋਈ ਇਸ ਨੂੰ ਹਿੰਦੂ ਬਨਾਮ ਮੁਸਲਮਾਨ ਕਰ ਰਿਹਾ ਹੈ ਵੀ ਜੇ ਕੋਈ ਮੁਸਲਮਾਨ ਮੁੰਡਾ ਹੁੰਦਾ ਇਹਨਾਂ ਦੇ ਵਿੱਚੋਂ ਤਾਂ ਹੁਣ ਨੂੰ ਪਤਾ ਨਹੀਂ ਕੀ ਕੁਝ ਹੋਇਆ ਹੋਣਾ ਸੀਗਾ, ਚਾਹੇ ਇਹ ਗੱਲਾਂ ਆਪਣੀ ਥਾਂ 'ਤੇ ਸੱਚ ਹੋਣ। ਕੋਈ ਇਸ ਨੂੰ ਗੁਰਪਤਵੰਤ ਪੰਨੂ ਦੀਆਂ ਧਮਕੀਆਂ ਨਾਲ ਜੋੜ ਕੇ ਦੇਖ ਰਿਹਾ ਹੈ, ਕੋਈ ਇਸ ਨੂੰ BJP ਦੇ MP ਵੱਲੋਂ ਦਿੱਤੀ ਜਿਹੜਾ ਪਾਸ ਹੈ ਉਹਦੇ ਨਾਲ ਜੋੜ ਕੇ ਦੇਖ ਰਿਹਾ ਹੈ। ਅੱਡ ਅੱਡ ਗੱਲਾਂ ਨੇ, ਹਰ ਇੱਕ ਨੂੰ ਆਪਣਾ ਆਪਣਾ ਅਧਿਕਾਰ ਹੈ ਆਪਣੀ ਗੱਲ ਕਹਿਣ ਦਾ। ਪਰ ਇੰਡੀਅਨ ਐਕਸਪ੍ਰੈਸ ਨੇ ਇਹਦੇ 'ਚ ਬੜੀ ਇਨਵੈਸਟੀਗੇਸ਼ਨ ਤੋਂ ਬਾਅਦ, ਬੜੀ ਤਫਤੀਸ਼ ਕਰਨ ਤੋਂ ਬਾਅਦ ਕੁਝ ਗੱਲਾਂ ਸਾਡੇ ਸਾਹਮਣੇ ਅੱਜ ਲਿਆਂਦੀਆਂ ਨੇ। ਉਹਨਾਂ ਨੇ ਦੱਸਿਆ ਕਿ ਵੀ ਜਿਹੜੇ ਬਾਹਰੋਂ ਫੜੇ ਗਏ ਹੈ ਦੋ, ਆਪਣਾ ਮਨੋਰੰਜਨ ਡੀ ਤੇ ਸਾਗਰ ਸ਼ਰਮਾ। ਇਹ ਜਿਹੜੇ ਮਨੋਰੰਜਨ ਡੀ ਹੈ, ਇਹ ਬੰਗਲੌਰ ਦਾ ਰਹਿਣ, ਬੰਗਲੌਰ ਨਹੀਂ, ਕਰਨਾਟਕ ਦੇ ਆਪਣੇ ਜਿਹੜਾ ਹੈਗਾ ਉੱਥੋਂ ਦਾ ਮੈਸੂਰ, ਉਹ ਉੱਥੋਂ ਦਾ ਰਹਿਣ ਵਾਲਾ ਹੈ। ਇੰਜੀਨੀਅਰਿੰਗ ਕੀਤੀ ਹੋਈ ਹੈ, ਕਈ ਸਾਰੀਆਂ IT companies ਦੇ ਵਿੱਚ ਜੌਬ ਕਰ ਚੁੱਕਿਆ ਹੈ। ਅੱਜ ਕੱਲ੍ਹ ਆਪਣੇ ਪਿਓ ਦੇ ਨਾਲ ਖੇਤੀ ਦਾ ਕੰਮ ਕਰਾਉਂਦਾ ਸੀ ਤੇ ਉਹਨੂੰ ਪੜ੍ਹਨ ਦਾ ਬੜਾ ਸ਼ੌਂਕ ਹੈ। ਉਹਦੇ ਪਿਓ ਨੇ ਦੱਸਿਆ ਹੈਗਾ ਇੰਡੀਅਨ ਐਕਸਪ੍ਰੈਸ ਦੀ ਟੀਮ ਨੂੰ ਵੀ ਉਹ ਸਵਾਮੀ ਵਿਵੇਕਾਨੰਦ ਜੀ ਨੂੰ ਬਹੁਤ ਪੜ੍ਹਦਾ ਸੀ, ਹੋਰ ਵੀ ਬਹੁਤ ਸਾਰੀਆਂ ਕਿਤਾਬਾਂ ਪੜ੍ਹਦਾ ਸੀ ਤੇ ਅਕਸਰ ਕਿਹਾ ਕਰਦਾ ਸੀ ਵੀ ਜੇ ਨੌਕਰੀਆਂ ਨਹੀਂ ਮਿਲਣੀਆਂ ਤਾਂ ਫਿਰ ਇੰਨੀ ਪੜ੍ਹਾਈ ਲਿਖਾਈ ਦਾ ਕੀ ਫਾਇਦਾ ਹੈ। ਤੇ ਉਹ ਇਹਦੇ ਵਿੱਚ ਸ਼ਾਮਲ ਹੈ। ਦੂਜਾ ਜਿਹੜਾ ਦੂਸਰਾ ਬੰਦਾ ਹੈਗਾ, ਅਮੋਲ ਸ਼ਿੰਦੇ, ਉਸ ਨੇ ਬਾਰ-ਬਾਰ ਆਰਮੀ ਦੀ ਰਿਕਰੂਟਮੈਂਟ ਵਾਸਤੇ ਆਪਣੇ ਟੈਸਟ ਦਿੱਤੇ ਤੇ ਉਹ ਸਫਲ ਨਹੀਂ ਹੋ ਸਕਿਆ ਤੇ ਉਹ ਬੇਉਮੀਦ ਹੋ ਗਿਆ, ਨਿਰਾਸ਼ ਹੋ ਗਿਆ, ਕਿਉਂਕਿ ਅਗਨੀਵੀਰ ਸਕੀਮ ਆਉਣ ਨਾਲ ਉਹਦੀ ਉਮਰ ਲੰਘ ਗਈ ਤੇ ਉਹਨੂੰ ਲੱਗ ਗਿਆ ਵੀ ਮੈਂ ਹੁਣ ਫੌਜ 'ਚ ਨਹੀਂ ਜਾ ਸਕਦਾ, ਨਿਰਾਸ਼ ਹੈ। ਉਹ ਵੀ ਇਸ ਕਿਸਮ ਦੇ ਕੁਛ ਗਿਲੇ ਕਰਦਾ ਹੈਗਾ। ਤੀਸਰਾ ਜਿਹੜਾ ਲੜਕਾ ਹੈਗਾ ਆਪਣਾ ਸਾਗਰ ਸ਼ਰਮਾ, ਇਹ ਲਖਨਊ ਦਾ ਰਹਿਣ ਵਾਲਾ ਹੈ, ਇੱਕ ਈ ਰਿਕਸ਼ਾ ਚਲਾਉਂਦਾ ਹੈ ਤੇ ਉਹ ਵੀ ਇਹਨਾਂ ਸਾਰੀਆਂ ਗੱਲਾਂ ਤੋਂ ਦੁਖੀ ਹੈ। ਇਹ ਸਾਰਿਆਂ ਦਾ ਆਪਸ ਦੇ ਵਿੱਚ ਮੇਲ ਹੈ। ਤੇ ਚੌਥੀ ਜਿਹੜੀ ਲੜਕੀ ਹੈ, ਉਹ ਹਰਿਆਣੇ ਦੇ ਜੀਂਦ ਹਲਕੇ ਦੀ ਹੈ, ਘਾਸੋ ਖੁਰਦ ਪਿੰਡ ਹੈ ਉਹਦਾ, ਨੀਲਮ ਆਜ਼ਾਦ। ਇਸ ਲੜਕੀ ਨੇ MA, M.Ed, MPhil ਤੇ UGC ਦਾ ਨੈਟ ਪਾਸ ਕੀਤਾ ਹੋਇਆ ਹੈ ਤੇ ਬੇਰੁਜ਼ਗਾਰ ਹੈ। ਤੇ ਇਹ ਕੁੜੀ ਵੀ ਇੱਕ ਐਕਟਿਵਿਸਟ ਹੈ ਤੇ ਇਹਨੇ ਕਿਸਾਨ ਘੋਲ ਦੇ ਵਿੱਚ ਕਿਸਾਨਾਂ ਦੀ ਹਮਾਇਤ ਵੀ ਕੀਤੀ ਹੈ ਤੇ ਪਿੱਛੇ ਜਿਹੜੇ ਹਰਿਆਣੇ ਦੇ, ਬਹੁਤ ਹਰਿਆਣੇ ਦੇ ਨਹੀਂ, ਸਾਰੇ ਦੇਸ਼ ਦੇ ਜਿਹੜੇ ਸਾਡੇ ਪਹਿਲਵਾਨ ਨੇ, ਉਹਨਾਂ ਦੇ ਸਮਰਥਨ ਦੇ ਵਿੱਚ ਵੀ ਇਹ ਜਾਂਦੀ ਰਹੀ ਹੈ। ਇਹ ਚਾਰ ਤੇ ਦੋ ਹੋਰ ਨੇ ਇਹਨਾਂ ਨਾਲ, ਉਹ ਸਾਰਿਆਂ ਨੇ ਇੱਕ ਸੰਸਥਾ ਬਣਾਈ ਹੋਈ ਸੀ ਸ਼ਹੀਦ ਭਗਤ ਸਿੰਘ। ਦੇਖਣ ਨੂੰ ਕੋਈ ਲਤੂਰ ਜ਼ਿਲ੍ਹੇ ਦਾ, ਮਹਾਰਾਸ਼ਟਰ ਦਾ ਲਤੂਰ ਦਾ, ਤੇ ਕੋਈ ਬੰਗਲੌਰ ਦਾ, ਤੇ ਕੋਈ ਲਖਨਊ ਦਾ, ਤੇ ਕੋਈ ਹਰਿਆਣੇ ਦਾ, ਅੱਡ ਅੱਡ ਥਾਵਾਂ ਦੇ ਆ। ਇਹ ਇਕੱਠੇ ਕਿਵੇਂ ਹੋਏ, ਸਵਾਲ ਇਹ ਹੈ। ਉਹ ਜਿਹੜੇ ਇਕੱਠੇ ਆ, ਉਹਨਾਂ ਨੇ ਇੱਕ ਸੰਸਥਾ ਬਣਾਈ ਹੋਈ ਸੀ ਸ਼ਹੀਦ ਭਗਤ ਸਿੰਘ ਦੇ ਨਾਂ ਦੇ ਉੱਤੇ, ਤੇ ਉਹਨਾਂ ਨੇ ਮਨ 'ਚ ਪਲਾਨ ਕੀਤਾ ਵੀ ਜਿਵੇਂ ਸ਼ਹੀਦ ਭਗਤ ਸਿੰਘ ਨੇ ਅਸੈਂਬਲੀ ਦੇ ਵਿੱਚ ਇੱਕ ਬੰਬ ਸਿੱਟ ਕੇ, ਫੋਕਾ ਬੰਬ ਸਿੱਟ ਕੇ ਲੋਕਾਂ ਨੂੰ ਨੁਕਸਾਨ ਨਹੀਂ ਸੀ ਪਹੁੰਚਾਇਆ, ਫੋਕਾ ਬੰਬ ਸੁੱਟ ਕੇ ਉਹਨਾਂ ਨੇ ਕਿਹਾ ਸੀ ਵੀ ਅਸੀਂ ਦੇਸ਼ ਦੇ ਲੋਕਾਂ ਨੂੰ ਜਗਾਉਣਾ ਚਾਹੁੰਦੇ ਹਾਂ। ਇਹਨਾਂ ਨੇ ਵੀ ਉਸੇ ਤਰਜ਼ ਦੇ ਉੱਤੇ ਇੱਕ ਉਹ ਦਿਨ ਚੁਣਿਆ ਜਿਸ ਦਿਨ ਪਾਰਲੀਮੈਂਟ ਦੇ ਉੱਤੇ ਸੱਚੀ ਹੀ ਹਮਲਾ ਵੀ ਹੋਇਆ ਸੀਗਾ। ਉਹ ਦਿਨ ਨੂੰ ਚੁਣ ਕੇ ਇਹਨਾਂ ਨੇ ਵੀ ਇਸ ਕਿਸਮ ਦਾ ਕੰਮ ਕੀਤਾ ਹੈ। ਤੇ ਇੰਡੀਅਨ ਐਕਸਪ੍ਰੈਸ ਨੇ ਆਪਣੇ ਸੂਤਰਾਂ ਦੇ ਹਵਾਲੇ ਦੇ ਨਾਲ ਇਹ ਖਬਰ ਦਿੱਤੀ ਹੈ ਵੀ ਜਦੋਂ ਇਹਨਾਂ ਨੂੰ ਪੁੱਛਗਿੱਛ ਕੀਤੀ ਹੈ, ਪੁਲਿਸ ਨੇ ਇੰਟਰੋਗੇਟ ਕੀਤਾ ਹੈ, ਤਾਂ ਇਹਨਾਂ ਨੇ ਕਿਹਾ ਕਿ ਅਸੀਂ ਵੀ ਸ਼ਹੀਦ ਭਗਤ ਸਿੰਘ ਵਾਂਗ ਦੇਸ਼ ਦੇ ਲੋਕਾਂ ਨੂੰ ਮਨੀਪੁਰ ਬਾਰੇ, ਕਿਸਾਨਾਂ ਬਾਰੇ, ਮਹਿੰਗਾਈ ਬਾਰੇ ਸੁਨੇਹਾ ਦੇਣਾ ਚਾਹੁੰਦੇ ਹਾਂ। ਇਸ ਸਾਰੀ ਕਾਰਵਾਈ ਨਾਲ ਸਾਡਾ ਕਿਸੇ ਨੂੰ ਨੁਕਸਾਨ ਪਹੁੰਚਾਉਣ ਦਾ ਕੋਈ ਇਰਾਦਾ ਨਹੀਂ ਗਾ। ਤੇ ਕੀ ਆਪਾਂ ਦੇਸ਼ ਦੇ ਲੋਕਾਂ ਨੇ ਉਹਨਾਂ ਦਾ ਸੁਨੇਹਾ ਲੈ ਲਿਆ? ਇਹ ਸਾਡੇ ਲਈ ਸੋਚਣ ਵਾਲੀ ਗੱਲ ਹੈ। ਦੂਸਰੀ ਜਿਹੜੀ ਖਬਰ ਹੈ, ਪਿਛਲੇ ਕਈ ਦਿਨਾਂ ਤੋਂ ਦੁਬਈ ਦੇ ਵਿੱਚ ਇੱਕ ਕਾਨਫਰੰਸ ਚੱਲ ਰਹੀ ਸੀ ਜਿਹਨੂੰ COP 28 ਕਹਿੰਦੇ ਆ, COP 28। COP ਦਾ ਮਤਲਬ ਹੈ ਕਾਨਫਰੰਸ ਆਫ ਪਾਰਟੀਜ਼। ਉਹਦੇ 'ਚ ਤਕਰੀਬਨ 200 ਮੁਲਕ ਸ਼ਾਮਲ ਸੀਗੇ। ਉਹਨਾਂ ਮੁਲਕਾਂ ਨੇ ਬਹੁਤ ਸਾਰੀਆਂ ਬਹਿਸਾਂ ਤੋਂ ਬਾਅਦ ਇਸ ਗੱਲ ਦੇ ਉੱਤੇ ਉਹ ਆ ਗਏ ਕਿ ਵੀ ਕਿ ਅਸੀਂ ਜਿਹੜਾ ਆਉਣ ਵਾਲੇ 2030 ਤੱਕ ਜਿਹੜਾ ਹੈ ਜਿੰਨਾ ਜਿਹੜੀ ਐਨਰਜੀ ਦੁਬਾਰਾ ਦੁਬਾਰਾ ਬਣਾਈ ਜਾ ਸਕਦੀ ਹੈ, ਜਿਹਨੂੰ ਨਵਿਆਉਣਯੋਗ ਐਨਰਜੀ ਕਹਿੰਦੇ ਹੈ, ਉਹ ਹੁਣ ਨਾਲੋਂ ਤਿੱਗਣੀ ਕਰ ਦਿਆਂਗੇ। ਤੇ ਜਿਹੜੇ ਦੂਜੇ ਸਾਡੇ ਹੈਗੇ ਹੈ ਆਪਣੇ ਦੂਸਰੇ, ਜਿਹੜੀ ਦੂਸਰੀ ਐਨਰਜੀ ਹੈ ਸਾਡੀ, ਉਹਦੀ ਕਾਰਜ ਕੁਸ਼ਲਤਾ ਹੁਣ ਨਾਲੋਂ ਦੁੱਗਣੀ ਕਰ ਦਿਆਂਗੇ, ਤਾਂ ਕਿ ਜਿਹੜਾ ਤਾਪਮਾਨ ਦਾ ਵਾਧਾ ਹੈ ਉਹਨੂੰ 1.5% ਤੱਕ ਰੋਕ ਸਕੀਏ। ਇਹ ਉਹਨਾਂ ਨੇ ਨਿਸ਼ਾਨਾ ਮਿੱਥਿਆ। ਚਲੋ, ਇਹ ਨਿਸ਼ਾਨੇ ਆਪਣੀ ਥਾਂ 'ਤੇ ਆ, ਇਹਨਾਂ ਬਾਰੇ ਮੈਂ ਹਾਲੇ ਕੁਛ ਮਾੜਾ ਚੰਗਾ ਨਹੀਂ ਕਹਿਣਾ। ਇੱਕ ਗੱਲ ਤੁਹਾਡੇ ਨਾਲ ਸਾਂਝੀ ਕਰਨੀ ਚਾਹੁੰਦਾ ਕਿ 11 ਦਸੰਬਰ ਨੂੰ ਇਸ ਚੱਲਦੀ ਕਾਨਫਰੰਸ ਦੇ ਵਿੱਚ ਭਾਰਤ ਦੀ ਇੱਕ 12 ਸਾਲਾ ਕੁੜੀ ਜਿਹੜੀ ਹੈ ਉਹ ਕੰਗੂਜ਼ਮ, ਜਿਹੜੀ ਕਿ ਮਨੀਪੁਰ ਦੇ ਇਲਾਕੇ ਦੀ ਹੈ ਤੇ ਉੱਥੋਂ ਦੇ ਮੈਤਈ ਭਾਈਚਾਰੇ ਨਾਲ ਸੰਬੰਧ ਰੱਖਦੀ ਹੈ, ਉਹ ਜਾ ਕੇ ਉਹਨੇ ਸਟੇਜ 'ਤੇ ਕਾਬਜ਼ ਹੋ ਗਈ ਸੀ ਤੇ ਸਾਰੀ ਦੁਨੀਆ ਦੇ ਮੁਲਕਾਂ ਦੇ ਜਿਹੜੇ ਉੱਥੇ ਮੁਖੀ ਬੈਠੇ ਹੈ ਉਹਨਾਂ ਨੂੰ ਸੰਬੋਧਨ ਕਰਦਿਆਂ ਕਿਹਾ ਸੀ ਕਿ ਤੁਸੀਂ ਇਸ ਪਲੈਨਟ ਨੂੰ ਬਚਾਉਣਾ ਨਹੀਂ ਚਾਹੁੰਦੇ। ਮੈਨੂੰ ਪਤਾ ਵੀ ਸਾਡੇ ਮਨੀਪੁਰ ਦੇ ਵਿੱਚ ਕੀ ਹੁੰਦਾ, ਸਾਡੇ ਦੇਸ਼ ਦੇ ਵਿੱਚ ਕੀ ਹੁੰਦਾ, ਕਿਸ ਤਰ੍ਹਾਂ ਨਾਲ ਮਤਲਬ ਜਿਹੜੇ ਕਾਰਪੋਰੇਟਸ ਹੈ ਉਹ ਸਾਡੇ ਰਿਸੋਰਸ ਨੂੰ ਲੁੱਟ ਕੇ ਸਾਨੂੰ ਜਿਹੜਾ ਇਸ ਪ੍ਰਦੂਸ਼ਣ ਦੇ ਵਿੱਚ ਧੱਕਦੇ ਹੈ। ਤੇ ਤੁਹਾਡੇ ਕੋਲ ਕੁਛ ਵੀ ਕਰਨ ਦੀ ਰਾਜਨੀਤਿਕ ਸ਼ਕਤੀ ਹੈ ਨਹੀਂ, ਰਾਜਨੀਤਿਕ ਇੱਛਾ ਸ਼ਕਤੀ ਦੀ ਤੁਹਾਡੇ 'ਚ ਘਾਟ ਹੈ। ਇਹ ਉਹਨੇ 11 ਤਰੀਕ ਨੂੰ ਕਿਹਾ ਸੀਗਾ ਅਤੇ ਉਹ ਅਜਿਹਾ ਹੀ ਸੀ ਜਿਹਾ ਜਿਹਾ ਕਿਸੇ ਟਾਈਮ ਗ੍ਰੇਟਾ ਥੁਨਬਰਗ ਨੇ ਕਿਹਾ ਸੀ। ਹੁਣ ਅਗਲਾ ਸਵਾਲ ਸਾਡੇ ਲਈ ਇਹ ਹੈ ਵੀ ਜੇ ਜੋ ਕੁਛ ਵੀ ਹੁੰਦਾ ਇਹ ਹੋ ਰਿਹਾ, ਜਿਹੜੀ ਨਵੀਂ ਨਵਿਆਉਣਯੋਗ ਊਰਜਾ ਆਉਣੀ ਹੈ ਜਾਂ ਦੂਜੇ ਦੀ ਐਫੀਸ਼ੀਐਂਸੀ ਵਧਾਉਣੀ ਹੈ, ਉਹਦੇ ਵਿੱਚ ਕਾਰਪੋਰੇਟ ਫੇਰ ਨਵੇਂ ਢੰਗਾਂ ਨਾਲ ਸਾਡੀ ਲੁੱਟ ਕਿਵੇਂ ਕਰਨਗੇ, ਉਹਦੇ ਤੋਂ ਅਸੀਂ ਕਿਵੇਂ ਬਚਣਾ, ਇਹ ਸਾਡੇ ਲਈ ਵੱਡੇ ਸਵਾਲ ਨੇ। ਬਹੁਤ ਬਹੁਤ ਸ਼ੁਕਰੀਆ, ਧੰਨਵਾਦ।